ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਨੈਸ਼ਨਲ ਬੈਂਕ ਵਿੱਚ ਭਰਤੀ ਦੋ ਹਜ਼ਾਰ ਚੌਵੀ ਆ ਗਈ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। ਆਲ ਪੰਜਾਬ ਵੈਕੈਂਸੀਆਂ ਨੇ ਜੀ, ਠੀਕ ਹੈ ਜੀ। ਪੰਜਾਬ ਨੈਸ਼ਨਲ ਬੈਂਕ ਵਿੱਚ ਅਸਾਮੀਆਂ ਨੇ ਜੀ। ਉਮਰ ਦੀ ਗੱਲ ਕਰੀਏ ਇੱਕੀ ਤੋਂ ਪੈਂਤੀ ਸਾਲ ਮੰਗੀ ਗਈ ਹੈ ਜੀ। ਤਨਖਾਹ ਦੀ ਗੱਲ ਕਰੀਏ ਤਰੇਹਠ ਹਜ਼ਾਰ ਰੁਪਈਆ ਜੀ। ਫੀਸ ਦੀ ਗੱਲ ਕਰੀਏ ਹਜ਼ਾਰ ਰੁਪਈਆ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਅਪਲਾਈ ਕਰਨਾ ਕਿਵੇਂ ਹੈ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਭਰਤੀ ਨੋਟਿਸ 'ਤੇ। ਹਾਂਜੀ, ਹੁਣ ਗੱਲ ਕਰਦੇ ਹਾਂ ਪੰਜਾਬ ਨੈਸ਼ਨਲ ਬੈਂਕ ਵਿੱਚ ਨਵੀਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ, ਠੀਕ ਹੈ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਗੱਲ ਕਰੀਏ ਐਪਲੀਕੇਸ਼ਨ ਸਟਾਰਟਿੰਗ ਡੇਟ ਦੀ, ਤੁਹਾਡੀ ਤਨਖਾਹ ਦੀ ਗੱਲ ਕਰੀਏ ਤਾਂ ਛੱਤੀ ਹਜ਼ਾਰ ਰੁਪਏ ਤੋਂ ਲੈ ਕੇ ਅਠੱਤਰ ਹਜ਼ਾਰ ਦੋ ਸੌ ਤੀਹ ਰੁਪਏ ਪੇ ਸਕੇਲ ਦੇਣਗੇ ਜੀ। ਔਨਲਾਈਨ ਅਪਲਾਈ ਹੋਣਾ ਜੀ। ਆਪਣੇ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਤੋਂ ਤੁਸੀਂ ਆਪਣੀ ਫੀਸ ਕਟਾ ਸਕਦੇ। ਆਓ ਹੁਣ ਜਾਣਦੇ ਹਾਂ ਪੋਸਟਾਂ ਬਾਰੇ। ਟੋਟਲ ਇੱਕ ਹਜ਼ਾਰ ਪੱਚੀ ਪੋਸਟਾਂ ਨੇ ਜੀ, ਠੀਕ ਹੈ ਜੀ। ਆਫਿਸ ਕ੍ਰੈਡਿਟ ਦੇ ਇੱਥੇ ਛੱਤੀ ਹਜ਼ਾਰ ਤੋਂ ਲੈ ਕੇ ਤਰੇਹਠ ਹਜ਼ਾਰ ਅੱਠ ਸੌ ਚਾਲੀ ਰੁਪਏ ਪੇ ਸਕੇਲ ਹੈ ਜੀ। ਟੋਟਲ ਹਜ਼ਾਰ ਵੈਕੈਂਸੀਆਂ ਇਹਦੇ ਵਿੱਚ ਜੀ। ਮੈਨੇਜਰ ਫੋਰੈਕਸ ਦੀਆਂ ਪੰਦਰਾਂ ਵੈਕੈਂਸੀਆਂ ਨੇ ਜੀ। ਮੈਨੇਜਰ ਸਾਈਬਰ ਸਿਕਿਉਰਿਟੀ ਦੀਆਂ ਪੰਜ ਵੈਕੈਂਸੀਆਂ ਨੇ ਅਤੇ ਮ ਸੀਨੀਅਰ ਮੈਨੇਜਰ ਸਾਈਬਰ ਸਿਕਿਉਰਿਟੀ ਦੀਆਂ ਪੰਜ ਵੈਕੈਂਸੀਆਂ ਨੇ। ਟੋਟਲ ਇੱਕ ਹਜ਼ਾਰ ਪੱਚੀ ਵੈਕੈਂਸੀਆਂ ਬਣ ਜਾਂਦੀਆਂ ਨੇ ਜੀ, ਜਿਹਨਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ। ਹਾਂਜੀ, ਜੇ ਇਸ ਤੋਂ ਅੱਗੇ ਗੱਲ ਕਰਦੇ ਹਾਂ ਐਪਲੀਕੇਸ਼ਨ ਫੀਸ ਦੀ, ਠੀਕ ਹੈ। ਜਨਰਲ ਅਤੇ ਹੋਰ ਕੈਟਾਗਰੀ ਵਾਸਤੇ ਹਜ਼ਾਰ ਰੁਪਇਆ ਫੀਸ ਹੈ, ਪਲੱਸ ਜੀ ਐਸ ਟੀ ਮਿਲਾ ਕੇ ਗਿਆਰਾਂ ਸੌ ਅੱਸੀ ਰੁਪਏ ਫੀਸ, ਠੀਕ ਹੈ ਜੀ। S C, S T, P W D ਵਾਸਤੇ ਪੰਜਾਹ ਰੁਪਏ ਫੀਸ ਹੈ, ਜੀ ਐਸ ਟੀ ਮਿਲਾ ਕੇ ਉਣਾਹਠ ਰੁਪਏ, ਠੀਕ ਹੈ, ਓਨਲੀ ਪੋਸਟੇਜ ਚਾਰਜ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਏਜ ਲਿਮਟ ਦੀ, ਤਾਂ ਮਿਨੀਮਮ ਏਜ ਇੱਕੀ ਸਾਲ ਤੋਂ ਲੈ ਕੇ ਪੈਂਤੀ ਸਾਲ ਰੱਖੀ ਗਈ ਹੈ ਜੀ, ਠੀਕ ਹੈ ਜੀ। ਇੱਕੀ ਤੋਂ ਲੈ ਕੇ ਪੈਂਤੀ ਸਾਲ ਤੱਕ ਵਾਲੇ ਅਪਲਾਈ ਕਰ ਸਕਦੇ ਹੋ। ਰਿਟਨ ਐਗਜ਼ਾਮ ਹੋਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਹੋਣੀ ਹੈ, ਸਿਲੈਕਸ਼ਨ ਹੋ ਜਾਣੀ ਹੈ। ਹਾਂਜੀ, ਜੇ ਗੱਲ ਕਰੀਏ ਪੰਜਾਬ ਨੈਸ਼ਨਲ ਬੈਂਕ ਦੇ ਐਗਜ਼ਾਮ ਪੈਟਰਨ ਦੀ, ਉਹ ਇਸ ਪ੍ਰਕਾਰ ਹੈ ਜੀ। ਔਨਲਾਈਨ ਰਿਟਨ ਟੈਸਟ ਹੋਣਾ, ਜਿਹਦੇ ਵਿੱਚ ਰੀਜ਼ਨਿੰਗ, ਇੰਗਲਿਸ਼ ਲੈਂਗੁਏਜ, ਠੀਕ ਹੈ, ਕੁਆਂਟੀਟੇਟਿਵ ਐਪਟੀਟਿਊਡ ਅਤੇ ਪ੍ਰੋਫੈਸ਼ਨਲ ਨੌਲੇਜ ਬਾਰੇ ਕੁਐਸਚਨ ਆਉਣਗੇ ਜੀ, ਠੀਕ ਹੈ ਜੀ। ਸੌ ਮਾਰਕਸ ਦਾ ਪੇਪਰ ਹੋਊਗਾ ਜੀ। ਇੱਕ ਘੰਟੇ ਵੀਹ ਮਿੰਟ ਦਾ ਤੁਹਾਡਾ ਪੇਪਰ ਚੱਲਣਾ ਹੈ ਜੀ, ਠੀਕ ਹੈ ਜੀ। ਆਓ ਅੱਗੇ ਚੱਲਦੇ ਹਾਂ ਜੀ ਭਰਤੀ ਦੀ ਐਪਲੀਕੇਸ਼ਨ ਡੇਟ 'ਤੇ ਜੀ। ਜੇ ਗੱਲ ਐਪਲੀਕੇਸ਼ਨ ਸਟਾਰਟਿੰਗ ਡੇਟ ਦੀ ਕਰੀਏ, ਸੱਤ ਦੋ ਦੋ ਹਜ਼ਾਰ ਚੌਵੀ ਤੋਂ ਐਪਲੀਕੇਸ਼ਨ ਸਟਾਰਟ ਹੋ ਗਏ ਨੇ ਜੀ, ਠੀਕ ਹੈ ਜੀ। ਅਤੇ ਲਾਸਟ ਡੇਟ ਦੀ ਗੱਲ ਕਰ ਲਈਏ ਤਾਂ ਪੱਚੀ ਦੋ ਦੋ ਹਜ਼ਾਰ ਚੌਵੀ ਲਾਸਟ ਡੇਟ ਰਹਿ ਜਾਣੀ, ਠੀਕ ਹੈ ਜੀ। ਫਾਰਮ ਔਨਲਾਈਨ ਅਪਲਾਈ ਕਰਨਾ ਹੈ ਜੀ। ਇੱਥੇ ਲਿੰਕ ਹੈ ਜੀ ਇਹਨਾਂ ਦੇ, ਠੀਕ ਹੈ ਜੀ। ਤੁਹਾਨੂੰ ਲਿੰਕ ਪੇ ਡਿਸਕ੍ਰਿਪਸ਼ਨ 'ਚ ਦੱਸ ਦਿੱਤਾ ਜਾਊਗਾ, ਤੁਸੀਂ ਇੱਥੋਂ ਲਿੰਕ 'ਤੇ ਕਲਿੱਕ ਕਰਕੇ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਹੋ ਜੀ, ਠੀਕ ਹੈ। ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਜੀ, ਟੋਟਲ ਇੱਕ ਹਜ਼ਾਰ ਪੱਚੀ ਵੈਕੈਂਸੀਆਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ। ਫੀਸ ਹਜ਼ਾਰ ਰੁਪਈਆ ਫੀਸ ਜਨਰਲ, ਠੀਕ ਹੈ, ਬੀਸੀ ਕੈਟਾਗਰੀ ਵਾਸਤੇ ਜੀ। ਐਸ ਸੀ ਐਸ ਟੀ ਵਾਸਤੇ ਉਣਾਹਠ ਰੁਪਏ ਫੀਸ ਹੈ ਜੀ। ਅਤੇ ਏਜ ਦੀ ਗੱਲ ਕਰੀਏ, ਮਿਨੀਮਮ ਏਜ ਇੱਕੀ ਸਾਲ ਹੈ ਜੀ ਅਤੇ ਮੈਕਸੀਮਮ ਏਜ ਪੈਂਤੀ ਸਾਲ ਰੱਖੀ ਗਈ ਹੈ ਜੀ। ਅਤੇ ਲਾਸਟ ਡੇਟ ਦੀ ਗੱਲ ਕਰੀਏ ਐਪਲੀਕੇਸ਼ਨ ਦੀ ਤਾਂ ਪੱਚੀ ਦੋ ਦੋ ਹਜ਼ਾਰ ਚੌਵੀ ਹੈ ਜੀ ਅਤੇ ਸਟਾਰਟਿੰਗ ਡੇਟ ਸੱਤ ਦੋ ਦੋ ਹਜ਼ਾਰ ਚੌਵੀ, ਸਟਾਰਟਿੰਗ ਡੇਟ ਸੱਤ ਦੋ ਦੋ ਹਜ਼ਾਰ ਚੌਵੀ ਹੈ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਜਲਦ ਮਿਲਦੇ ਹਾਂ ਜੀ ਅਗਲੀ ਭਰਤੀ ਨਾਲ।